ਪਹਿਲਾਂ ਵੀ ਮੈਂ ਇਹਦੇ ਬਾਰੇ ਬੋਲਿਆ, ਕਿਉਂਕਿ ਮੈਂ ਇਹਨਾਂ ਪਿੰਡਾਂ 'ਚ ਜਾ ਰਿਹਾ, ਜਿਵੇਂ ਆਨੰਦਗੜ੍ਹ, ਬਾਜਕ, ਬੰਬੀਹਾ, ਘੁੱਦਾ, ਸਰਦਾਰਗੜ੍ਹ, ਕਰਮਗੜ੍ਹ, ਕਾਲ ਚੜਾਣੀ। ਅਸੀਂ ਖੜੇ ਆ ਬੁਰਜ ਪਿੰਡ ਆ, ਬੁਰਜ ਮਹਿਮਾ, ਤੇ ਇੱਥੇ ਵੀ ਬਹੁਤ ਵੱਡਾ ਨੁਕਸਾਨ ਤੁਸੀਂ ਦੇਖ ਰਹੇ ਹੋ ਵੀ ਇੱਥੇ ਕੱਲੀਆਂ ਫਸਲਾਂ ਦਾ ਨੁਕਸਾਨ ਨਹੀਂ ਹੋਇਆ, ਇੱਥੇ ਫਸਲਾਂ ਤਬਾਹੀ ਕਰਤੀਆਂ, ਦਾਣੇ ਦੂਣੇ ਦਾ ਖਤਮ ਹੀ ਕਰਤੇ, ਤੂੜੀ ਵੀ ਨਹੀਂ ਪੱਲੇ ਪੈਣੀ, ਸੁੱਕ ਗਈਆਂ ਸਾਰੀਆਂ ਕਣਕਾਂ ਖੜੀਆਂ। ਇੱਥੇ ਲੋਕਾਂ ਦਾ ਘਰਾਂ ਦਾ ਨੁਕਸਾਨ ਹੋਇਆ ਬਹੁਤ ਜ਼ਿਆਦਾ, ਘਰਾਂ ਦੀਆਂ ਵਿੱਚ ਲੋਕਾਂ ਦੀਆਂ ਟੈਂਕੀਆਂ ਫੁੱਟ ਗਈਆਂ। ਸਭ ਤੋਂ ਵੱਡਾ ਨੁਕਸਾਨ ਹੋਇਆ ਇਸ ਏਰੀਏ ਦੇ ਵਿੱਚ ਸੋਲਰ ਵਾਲੀਆਂ ਮੋਟਰਾਂ ਬਹੁਤ ਆ। ਸੋਲਰ ਦੀਆਂ ਮੋਟਰਾਂ ਦੀਆਂ ਜਿੰਨੀਆਂ ਪਲੇਟਾਂ ਨੇ ਉਹ ਸਾਰੀਆਂ ਤਬਾਹ ਕਰਤੀਆਂ। ਬਾਈ ਖੜਾ 3,60,000 ਰੁਪਈਆ ਇਹਨੇ ਲਾ ਕੇ ਕੋਲੋਂ ਵਿਚਾਰੇ ਨੇ ਪੱਲਿਓਂ ਸੋਲਰ, ਆਪਣੀ ਸੋਲਰ ਵਾਲੀ ਮੋਟਰ ਲਵਾਈ ਸੀਗੀ, ਉਹ ਸਾਰੀਆਂ ਪਲੇਟਾਂ ਤੋਂ ਖਤਮ ਕਰਤੀਆਂ। ਹੁਣ ਇਹ ਬੰਦਾ ਕਿਵੇਂ ਬਹਾਲ ਹੋ ਜਾਊਗਾ ਯਾਰ?
2.5 ਕਿੱਲੇ ਜ਼ਮੀਨ ਹੈ ਜੀ। ਆਪਦੇ ਖਰਚੇ ਤੇ ਮੋਟਰ ਲਵਾਈ ਹੈ।
ਹਾਂ, 3,65,000 ਦੀ ਲਵਾਈ ਪਾਰ।
ਦੋ ਤਿੰਨਾਂ ਦੀ ਤਾਰਾਂ ਚੋਰੀ ਹੋ ਗਈਆਂ।
ਦੋ ਵਾਰੀ ਤਾਰਾਂ ਚੋਰੀ ਹੋਈਆਂ, ਕੋਈ ਨਹੀਂ ਆਉਂਦਾ ਇੱਥੇ, ਕੋਈ ਕਿਸੇ ਦੀ ਹੋਰ ਨਹੀਂ ਪੁੱਛ ਗਿੱਛ। ਜੇ ਕੋਈ ਚੋਰ ਫੜਦੇ ਵੀ ਹੱਥ ਨੂੰ ਛੱਡ ਦਿੰਦੇ ਆ।
ਸੋ ਮਾਨ ਸਾਹਿਬ, ਇਹ ਡਰਾਮੇ ਕਰਨੇ ਛੱਡ ਦਿਓ, ਲੋਕਾਂ ਨੂੰ ਚੁਟਕਲੇ ਸੁਣਾਉਣੇ, ਕਹਾਣੀਆਂ ਸੁਣਾਉਣੀਆਂ ਬੰਦ ਕਰ ਦਿਓ ਲੋਕਾਂ ਨੂੰ। ਇਹ ਜਿਹੜਾ ਤੁਸੀਂ ਰੋਜ਼ ਕਿਸੇ ਨੂੰ ਉਹਨੂੰ ਕਹਿਤਾ, ਉਹਨੂੰ ਆਹ ਕਹਿਤਾ, ਮੇਰੀਆਂ ਅੱਖਾਂ 'ਚ ਅੱਖਾਂ ਪਾ, ਐ ਕਰ, ਉਹ ਕਰ, ਇਹ ਡਰਾਮੇ ਛੱਡੋ। ਆ ਲੋਕਾਂ ਦੀ ਬਾਂਹ ਫੜ ਯਾਰ। ਇਹਨਾਂ ਲੋਕਾਂ ਨੇ ਤੁਹਾਨੂੰ 92 ਬੰਦੇ ਜਿਤਾ ਕੇ ਦਿੱਤੇ ਯਾਰ। ਤੁਹਾਡਾ ਇੱਕ ਵੀ ਬੰਦਾ, ਨਾ ਕੋਈ ਐਸਡੀਐਮ, ਨਾ ਕੋਈ ਕਾਨੂੰਗੋ, ਨਾ ਤਹਿਸੀਲਦਾਰ, ਨਾ ਕੋਈ ਡੀਸੀ, ਨਾ ਤੁਹਾਡਾ ਐਮਐਲਏ, ਨਾ ਤੁਹਾਡਾ ਹਲਕਾ ਐਮਐਲਏ ਦਾ ਆਉਣਾ ਕੀ ਹੈ, ਤੁਹਾਡਾ ਅਮਤ ਰਤਨ ਇੱਥੋਂ। ਉਹ ਸਭ ਤੋਂ ਵੱਡਾ ਜਿਹੜਾ ਫਰਾਡ ਕੀਤਾ ਯਾਰ ਜਿਹੜਾ ਬੰਦਾ, ਕੋਈ ਬੰਦਾ ਇੱਥੇ ਬਾਈ ਤੁਹਾਡਾ ਆਇਆ ਨਹੀਂ, ਹਾਲੇ ਤੱਕ ਬੰਦਾ ਨਹੀਂ ਆਇਆ। ਤੁਸੀਂ ਕਹਿੰਦੇ ਹੁੰਦੇ ਸੀਗੇ ਪਿਛਲੇ ਸਾਲ ਜਿਹੜੀ ਲੋਕਾਂ ਦੀ ਗੜੇਮਾਰੀ ਦਾ ਨੁਕਸਾਨ ਹੋਇਆ, ਉਹਦਾ ਵੀ ਨੁਕਸਾਨ ਨਹੀਂ ਮਿਲਿਆ ਲੋਕਾਂ ਨੂੰ, ਮਿਲਿਆ ਨਹੀਂ ਕੁਝ ਵੀ। ਕਦੇ ਗਰਦੌਰੀਆਂ ਬਾਅਦ ਚ ਹੁੰਦੀਆਂ ਰਹਿਣਗੀਆਂ ਜੀ, ਮੁਆਵਜ਼ੇ ਪਹਿਲਾਂ ਮਿਲਿਆ ਕਰਨਗੇ ਜੀ, ਫਸਲਾਂ ਖੇਤ ਚ, ਮੁਆਵਜ਼ੇ ਜੇਬ ਚ। ਇਹ ਡਰਾਮੇ ਬਹੁਤ ਕੀਤੇ ਯਾਰ। ਜਿੰਨਾ ਪੈਸਾ ਤੂੰ ਬਰਬਾਦ ਕਰ ਰਿਹਾ ਇਸ ਵੇਲੇ, ਜਿੰਨਾ ਪੈਸਾ ਇਸ ਵੇਲੇ ਤੂੰ ਜਹਾਜ਼ਾਂ ਦੇ ਤੇਲ ਫੂਕਦਾ, ਕੇਜਰੀਵਾਲ ਨੂੰ ਪਹਿਲਾਂ ਲੈਣ ਜਾਂਦਾ, ਫਿਰ ਲੈ ਕੇ ਆਉਂਦਾ, ਫਿਰ ਛੱਡ ਕੇ ਆਉਂਦਾ, ਫਿਰ ਮੁੜ ਕੇ ਚਾਰ ਚਾਰ ਗੇੜੇ ਲਾਉਣਾ। ਕਦੇ ਲੈ ਕੇ ਕੇਜਰੀਵਾਲ ਨੂੰ ਦਿੱਲੀ ਚੜ੍ਹ ਗਿਆ, ਕਦੇ ਹਿਮਾਚਲ, ਕਦੇ ਗੁਜਰਾਤ ਵਗ ਗਿਆ। ਅਰਬਾਂ ਰੁਪਏ ਦਾ ਤੇਲ ਫੂਕ ਰਿਹਾ ਇੱਕ ਜਹਾਜ਼ ਦੇ ਵਿੱਚ ਪੰਜਾਬ ਦੇ ਖਜ਼ਾਨੇ ਚੋਂ। ਕਈ ਅਰਬਾਂ ਰੁਪਈਆਂ ਦਾ ਤੂੰ ਬੋਰਡਾਂ ਤੇ ਫੋਟੋਆਂ, ਇਸ਼ਤਿਹਾਰਾਂ ਤੇ ਚੈਨਲਾਂ ਨੂੰ ਖਰੀਦਣ ਤੇ ਲਾ ਰਿਹਾ। ਵੱਡੀਆਂ ਵੱਡੀਆਂ ਰੈਲੀਆਂ ਕਰ ਰਿਹਾ, ਕਈ ਕਈ ਕਰੋੜ ਰੁਪਈਏ, 55 55 60 60 ਕਰੋੜ ਰੈਲੀ ਪਈ ਤੇਰੀ ਮੌੜ ਵਾਲੀ ਇੱਕ ਇੱਕ ਰੈਲੀ। ਬੁਲਟ ਪ੍ਰੂਫ ਟੈਂਟਾਂ ਦੇ ਵਿੱਚ ਰੈਲੀਆਂ ਕਰਦਾ, ਕਈ ਕਈ ਕਰੋੜ ਦੇ ਸਾਊਂਡ ਲਾਉਣਾ। ਤੂੰ ਕਹਿੰਦਾ ਮੈਂ ਆਮ ਘਰ ਦਾ ਮੁੰਡਾ, ਮੈਂ ਇੱਕ ਦਰਮਿਆਨੇ ਘਰ ਚ ਉੱਠਿਆ। ਇਹ ਆਮ ਘਰਾਂ ਦੇ ਮੁੰਡਿਆਂ ਨੂੰ ਬਰਦਾਸ਼ਤ ਨਹੀਂ ਕਰਦੇ। ਅੱਜ ਕੱਲ੍ਹ ਆਮ ਨਹੀਂ ਰਹਿ ਗਿਆ। ਬੁਲਟ ਪ੍ਰੂਫ ਟੈਂਟਾਂ ਦੇ ਵਿੱਚ ਕਈ ਕਈ ਕਰੋੜਾਂ ਦੇ ਟੈਂਟ ਲਾ ਕੇ, ਕਈ ਕਈ ਕਰੋੜਾਂ ਦੇ ਸਾਊਂਡ ਲਾ ਕੇ ਰੈਲੀਆਂ ਕਰਦਾ। ਆਹ ਸਾਰ ਲੈ ਲਾ, ਉਹਨਾਂ ਦੀ ਬਾਂਹ ਫੜ ਲਾ। ਆਹ 2.5 ਕਿੱਲਿਆਂ ਵਾਲਾ ਬੰਦਾ ਵਿਚਾਰਾ ਕਿਸਾਨ, 3,60,000 ਦੀ ਮੋਟਰ ਲਵਾਈ ਸੋਲਰ ਵਾਲੀ, ਖਤਮ ਕਰਤੀ ਗੜਿਆਂ ਨੇ। ਇਹ ਉੱਠ ਖੜੂ?
ਇਹ ਖਬਰਾਂ 2.5 ਕਿੱਲੇ ਵਾਲੇ ਨੇ ਕੋਈ ਖੂਹ ਪੱਟਿਆ ਹੋਊਗਾ, ਕੋਈ ਗਹਿਣੇ ਧਰੀ ਹੋਊ, ਕੀ ਕੀਤਾ ਹੋਊ, ਵਿਆਜੂ ਫੜੇ ਹੋਣਗੇ, ਬੈਂਕ ਤੋਂ ਕੋਈ ਲੋਨ ਕਰਜ਼ਾ ਲਿਆ ਹੋਣਾ ਯਾਰ।
2 ਸਾਲ ਹੋ ਗਏ ਨਰਮਾ ਮਰਦੇ ਨੂੰ, ਤਾਂ ਮੋਟਰ ਲਵਾਈ ਸੀ ਇਹਨੇ। 2 ਸਾਲ ਹੋ ਗਏ ਨਰਮਾ ਮਰਦੇ ਨੂੰ।
ਨਰਮਾ ਤੁਹਾਨੂੰ ਪਤਾ ਹੀ ਆ, ਰਿਆਂ ਸਪਰੇਹਾਂ ਮਾੜੀਆਂ, ਬੀਜ ਮਾੜੇ ਬਾਈ।
ਹਾਂ,
ਇਹ ਤਾਂ
ਜਾਂ ਕੋਈ ਸਾਡਾ ਕਨੈਕਸ਼ਨ ਦਾ ਇੰਤਜ਼ਾਮ ਕਰਕੇ ਦਿਓ ਜੀ, ਫਿਰ ਅਸੀਂ ਸੋਲਰ ਤੋਂ ਵੀ ਉਹ ਕਰਾਂਗੇ।
ਅਸਲ ਤਾਂ ਬਾਈ ਇਹ ਮਰਦਿਆਂ ਨੇ ਅੱਕ ਚੱਬਿਆ। ਇਹ ਏਰੀਆ ਹੈ ਹੀ ਨਰਮੇ ਵਾਲਾ। ਇਹ ਨਰਮਾ ਹੋਣੋਂ ਹਟ ਗਿਆ, ਲੋਕ ਝੋਨਾ ਮਜਬੂਰੀ ਬਸ ਲਾਉਣ ਲੱਗ ਗਏ।
ਬਾਕੀ ਗਰਦੌਰੀ ਕਰਕੇ ਹੀ ਸਾਡੇ ਜਜ਼ਬਾਤਾਂ ਨਾਲ ਖੇਡਦੇ ਆ। 2 ਸਾਲ ਹੋ ਗਏ ਗਰਦੌਰੀ ਕਰਕੇ, ਬਸ ਕੋਈ ਸਾਰ ਹੀ ਨਹੀਂ ਲੈਂਦਾ ਮੁੜ ਕੇ।
ਮੁੜ ਕੇ ਆਉਂਦਾ ਨਹੀਂ ਬਾਈ।
ਨਹੀਂ ਹੁੰਦਾ ਜੀ।
ਗਰਦੌਰੀਆਂ ਵੀ ਨਾਂ ਦੀਆਂ ਨੇ। ਅੱਛਾ, ਜੇ ਦੇਣਗੇ ਹੀ, ਪਹਿਲਾਂ ਗੱਲ ਕਰਕੇ ਹਟਿਆ, 5-4 ਹਜ਼ਾਰ ਰੁਪਈਆ ਕਿੱਲੇ ਦਾ ਪਾ ਦੇਣਗੇ। 15,000 ਰੁਪਈਆ ਆਇਆ ਪਿਆ ਯਾਰ, ਬੀਜ ਤੋਂ ਲੈ ਕੇ ਫਿਰ ਰੇਹਾਂ ਸਪਰੇਆਂ, ਬਾਹ ਬਾਹ ਤੇਲ ਦੇ ਖਰਚੇ। ਸੋ ਮਾਨ ਸਾਹਿਬ, ਇੱਧਰ ਅਕਲ ਕਰ, ਇੱਧਰ ਹੱਥ ਮਾਰ ਅਕਲ ਨੂੰ ਆਪਣੀ ਨੂੰ, ਇੱਧਰ ਧਿਆਨ ਦੇ ਲੋਕਾਂ ਦਾ।
ਆ
ਤੇ ਮੈਂ ਲੋਕਾਂ ਨੂੰ ਕਹਿਣਾ ਪੰਜਾਬ ਦੇ ਨੂੰ ਵੀ ਲੋਕਾਂ ਨੂੰ ਘੇਰ ਕੇ ਸਵਾਲ ਕਰਿਓ। ਹੁਣ ਆਉਣਗੇ ਪਿੰਡਾਂ 'ਚ, ਉਹਨਾਂ ਸੱਥਾਂ 'ਚ ਬੋਲਣ ਆਉਣਗੇ, ਉਦੋਂ ਸਾਰਾ ਸਾਰਾ ਪਿੰਡ ਇਕੱਠਾ ਹੋ ਜਾ ਕਰੋ ਉੱਥੇ ਜੇ ਬਚਣਾ ਤੇ। ਨਹੀਂ ਤਾਂ ਹਾਲਾਤ ਇਹ ਹੈ, ਜਿਹਦਾ ਨੁਕਸਾਨ ਹੋ ਗਿਆ, ਜਿਹਦੇ ਗੜੇ ਮਾਰ ਗਿਆ ਜਾਂ ਕੋਈ ਹੋਰ ਨੁਕਸਾਨ ਹੋ ਗਿਆ, ਜਿਹਦਾ ਪੁੱਤ ਧੀ ਕੋਈ ਚੱਟੇ ਨਾਲ ਮਰ ਗਿਆ, ਉਹੀ ਬੰਦੇ ਉੱਠਦੇ ਆ, ਬਾਕੀ ਘਰਾਂ 'ਚ ਬੈਠੇ ਰਹਿੰਦੇ। ਇਹ ਵਾਰੀ ਸਾਰਿਆਂ ਦੀ ਆ ਜਾਣੀ ਹੈ। ਅੱਜ ਇਹ ਵਿਚਾਰੇ ਕਲਪਦੇ ਫਿਰਦੇ ਆ, ਪਿੱਟਦੇ ਫਿਰਦੇ ਵੀ ਸਾਡਾ ਨੁਕਸਾਨ ਹੋ ਗਿਆ, ਬਾਕੀ ਘਰਾਂ 'ਚ ਬੈਠੇ ਆ। ਇਹ ਕੱਲ ਨੂੰ ਖਬਰਾਂ ਅਗਲੇ ਸਾਲ ਕੋਈ ਨੁਕਸਾਨ ਹੋਰ ਕਿਸੇ ਪਾਸੇ ਹੋ ਜਾਏ ਉਦੋਂ। ਸੋ ਲੋਕਾਂ ਨੂੰ ਅਪੀਲ ਕਰਦਾ ਬਾਈ, ਇਕੱਠੇ ਹੋ ਕੇ ਸੜਕਾਂ ਤੇ ਨਿਕਲੋ ਜੇ ਚਾਹੁੰਦੇ ਆ, ਹੋਰ ਸਾਡੇ ਕੋਲ ਕੋਈ ਹੱਲ ਨਹੀਂ ਹੈਗਾ। ਹੋਰ ਕੋਈ ਗੱਲ ਕਹਿਣਾ?
ਬਾਕੀ ਆ ਕਣਕ ਦੇਖੋ ਜੀ ਤੁਸੀਂ, 80% ਤਾਂ ਮਾਰੀ ਗਈ ਆ।
ਹਾਂ,
ਜਿਹੜੀਆਂ ਬੱਲੀਆਂ ਖੜੀਆਂ ਗਾ, ਇਹ ਵੀ ਟੁੱਟੀਆਂ। ਜੇ ਹਰੀਆਂ, ਇਹਨਾਂ ਦਾ ਝੰਡਾ ਪੱਤਾ ਹੈ ਨਹੀਂ।
ਇਹਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ।
ਆ ਝੰਡਾ ਪੱਤਾ ਖਤਮ ਹੈ।
ਆਹ ਤਾਂ ਬਾਈ ਵਿੱਚੋਂ ਆਹ ਸੁੱਕਣੀਆਂ ਲੱਗ ਗਿਆ, ਸੁੱਕਣ ਲੱਗ ਗਿਆ,
ਇਹ ਚ ਦਾਣੇ ਕਿਵੇਂ ਭਰਨਗੇ? ਹਾਂ, ਇਹ ਚ ਬਾਕੀ ਦਾਣੇ ਨਹੀਂ ਭਰਨੇ ਹੁਣ।
ਇਹਦਾ ਪੱਲੇ ਨਹੀਂ ਪੈਣਾ ਬਾਈ।